ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਨਾਲ ਆ Kirna bathinda ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜੀ ਵਧੀਆ।
ਤੇ ਅੱਜ ਫਿਰ ਗੱਲਾਂ ਬਾਤਾਂ ਕਰੀਏ ਤੁਹਾਡੇ ਬਾਰੇ, ਆਪਾਂ ਕਹਿੰਦੇ ਕਿਵੇਂ Kirna bathinda ਇੱਥੇ ਤੱਕ ਪਹੁੰਚ ਗਈ।
ਹਾਂਜੀ ਹਾਂਜੀ, ਪੁੱਛੋ।
ਕਿਵੇਂ ਪਹੁੰਚੀ, ਕਿਵੇਂ ਪਹੁੰਚੀ ਫਿਰ Kirna ਬਠਿੰਡੇ ਵਾਲੀ ਇੰਸਟਾਗ੍ਰਾਮ ਦੀ ਸਟਾਰ ਬਣ ਗਈ?
ਇੰਸਟਾਗ੍ਰਾਮ ਤੇ ਮੈਨੂੰ ਅਹ, ਸ਼ੌਂਕ ਸੀਗਾ ਜੀ ਬਚਪਨ ਦੇ ਵਿੱਚੋਂ, ਤੇ ਬਹੁਤ ਸ਼ੌਂਕ ਸੀਗਾ, ਜਿਵੇਂ ਮੈਂ ਫਿਲਮਾਂ ਦੇਖਣੀਆਂ, ਬਦਲਾ ਜੱਟੀ ਤੇ ਕੁਰਬਾਨੀ ਜੱਟ ਦੀ, ਗੁੱਗੂ ਗਿੱਲ ਦੀ ਮੈਂ ਜ਼ਿਆਦਾ ਫੈਨ ਸੀਗੀ, ਕਹਿਣ ਦਾ ਮਤਲਬ।
ਹੂੰ ਹੂੰ ਹਾਂ ਆਏ ਹਾਏ। ਬ- ਬ- ਬਦਲੇ ਵਾਹਵਾ ਲੈਤੇ ਲੱਗਦੇ ਆ।
ਬਦਲੇ ਤਾਂ ਮੇਰੇ ਪਿਓ ਨੇ ਵਾਹਲੇ ਲੈਤੇ ਆ ਜੀ, ਕੁਹਾੜੀਆਂ ਨਾਲ ਕੁੱਟ-ਕੁੱਟ ਕੇ।
ਜੀ।
ਮੇਰੇ ਪਿਓ ਨੇ ਮੈਨੂੰ ਬਹੁਤ ਕੁੱਟਿਆ ਜੀ, ਉਹ ਟੀਵੀ ਦੇਖਣ ਨਹੀਂ ਦਿੰਦਾ ਹੁੰਦਾ ਸੀਗਾ।
ਹਾਂ ਹਾਂ ਹਾਂ।
ਕਹਿੰਦਾ ਸੀ ਟੀਵੀ ਦੇਖੋਗੇ ਤਾਂ ਤੁਹਾਨੂੰ ਟੀਬੀ ਹੋ ਜਾਊਗੀ, ਦੌਰੇ ਪੈਣਗੇ।
ਆਏ ਹਾਏ।
ਵੀ ਮੈਨੂੰ ਇਹ ਨਹੀਂ ਪਤਾ ਵੀ ਉਹ ਕਾਹਤੋਂ ਇਹ ਗੱਲਾਂ ਕਹਿੰਦਾ ਹੁੰਦਾ, ਜਾਂ ਤਾਂ ਵੀ ਜਾਂ ਤਾਂ ਐਂ ਲਾ ਲਓ ਵੀ ਹਨਾ, ਵੀ ਉਹ ਪਹਿਲਾਂ ਵਾਲੇ ਬੁੜਿਆਂ ਨੂੰ ਨਹੀਂ ਇੰਨੀ ਨੌਲੇਜ ਹਨਾ ਹੁੰਦੀ ਸੀਗੀ।
ਹਾਂ। ਬਿਲਕੁਲ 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 ਬਿਲਕੁਲ।
ਤੇ ਮੈਂ ਤਾਂ ਭਰਾਵਾ ਫੈਨ ਸੀ ਗੁੱਗੂ ਗਿੱਲ ਦੀ ਬਾਈ ਦੀ।
ਕਰ ਕੁਰਬਾਨੀ ਤਾਂ ਨਹੀਂ ਹੋ ਗਈ ਸੀ ਕੋਈ?
ਕੁਰਬਾਨੀ ਤਾਂ ਕੁਛ ਵੀ ਨਹੀਂ ਹੋਈ ਹਜੇ ਤੱਕ, ਤਾਂ ਹੋਈ ਨਹੀਂ, ਅੱਗੇ ਦੇਖੋ ਹੋ ਵੀ ਸਕਦੀ ਹੈ, ਹੋ ਵੀ ਸਕਦੀ ਹੈ ਬਈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ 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 ਜੀ। ਮੈਂ ਕੁਰਬਾਨੀ ਜੱਟੀ ਦੀ ਹੈ ਨਾ, ਕੁਰਬਾਨ ਕੁਰ- ਕੁਰਬਾਨੀ ਕੀਤੀ ਹੈ।
ਹਾਂਜੀ। ਅਮ,
ਤੇ ਫਿਰ ਅੱਗੇ ਫਿਰ ਕਿਵੇਂ ਫਿਰ ਵੀ ਇੰਸਟਾਗ੍ਰਾਮ ਤੇ ਆਉਣ ਦਾ ਵੀ ਵਿਚਾਰ ਜਿਹਾ ਕਿਵੇਂ ਬਣਿਆ, ਜਾਂ ਟਿਕਟੌਕ ਤੇ? ਪਹਿਲਾਂ ਤੁਸੀਂ ਟਿਕਟੌਕ ਤੇ ਵੀ ਸੀਗੇ?
ਪਹਿਲਾਂ ਮੈਂ ਟਿਕਟੋਕ ਤੇ ਵੀਡੀਓ ਬਣਾਉਂਦੀ ਸੀ, ਵਿੱਚੋਂ ਫਿਰ ਮੋਦੀ ਨੇ ਲੋਕਡਾਊਨ ਕਰਤਾ ਜੀ, ਤੇ ਲੋਕਡਾਊਨ ਤੋਂ ਬਾਅਦ ਤੁਹਾਨੂੰ ਪਤਾ ਫਿਰ ਟਿਕਟੋਕ ਬੰਦ ਹੋ ਗਿਆ।
ਹੂੰ ਹੂੰ। ਆਏ ਹਾਏ। ਹੂੰ।
ਫਿਰ ਆਪਾਂ ਇੰਸਟਾਗ੍ਰਾਮ ਤੇ ਫੱਟੇ ਚੱਕ ਤੇ।
ਕਿਆ ਬਾਤ। Kirna bathinda ਕਰਾਤਾ ਉੱਥੇ ਵੀ।
ਤੇ ਮੈਂ ਪੂਰੀ, ਮੈਂ ਕਹਿੰਦੀ ਜੀ Kirna bathinda ਜਿੱਥੇ ਮਰਜ਼ੀ ਜਾ ਵੜੋ ਜੀ, Kirna bathinda ਮੈਂ ਕਹਿੰਦੀ ਆ ਫਰੈਂਡ ਫਰੈਂਡ ਹੋਈ ਪਈ ਹੈ ਜੀ, ਬਸ ਧੰਨ ਧੰਨ ਹੋਈ ਪਈ ਹੈ।
ਹੂੰ ਹੂੰ। ਜੀ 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 ਜੀ। ਫਿਰ ਉਹ ਕਿਵੇਂ ਸ਼ੁਰੂਆਤ ਕਿਵੇਂ ਜੀ ਕਰਦੇ ਫਿਰ ਐਂ ਜੀ ਕਰਕੇ ਉਹ ਫਿਰ?
ਉਹ ਤੁਹਾਨੂੰ ਦੱਸ ਦਿੰਨੀ ਆ ਮੈਂ ਮੈਂ ਨਾ ਮੈਂ ਪਹਿਲੀ ਵੀਡੀਓ ਬਣਾਈ ਸੀਗੀ ਅਹ ਹੁਣ ਤੱਕ ਨੀਵੇਂ ਰਹਿ ਰਹਿ ਕੇ ਅਸੀਂ ਘੁੱਟ ਸਬਰ ਦੇ ਭਰ ਲਏ।
ਹੂੰ। ਵਾਹਿਗੁਰੂ।
ਪਹਿਲਾਂ ਮੈਂ ਬਣਾਉਂਦੀ ਸੀਗੀ ਰੀਲਾਂ, ਪਹਿਲਾਂ ਵਾਇਰਲ ਨਹੀਂ ਹੁੰਦੀ ਸੀਗੀ, ਪਹਿਲਾਂ ਮੈਂ ਫੋਸ ਪਾਊਡਰ ਲਾਉਂਦੀ ਸੀ ਮੂੰਹ ਤੇ ਮਣ ਮਣ, ਝੂਠ ਨਹੀਂ ਸੱਚਾਈ ਆ।
ਹੂੰ। ਕਿੰਨਾ? ਜੀ ਜੀ।
ਉਹ ਚੀਜ਼ਾਂ ਨੂੰ ਅੱਜ ਕੱਲ੍ਹ ਲੋਕ ਪਸੰਦ ਨਹੀਂ ਕਰਦੇ।
ਬਿਲਕੁਲ।
ਅੱਜ ਕੱਲ੍ਹ ਜਿਹੜੀ ਅੰਦਰੋਂ ਨੈਚੁਰਲ ਚੀਜ਼ ਹੁੰਦੀ ਹੈ, ਨੇਚਰ ਮੈਨੂੰ ਕਹਿਣੀ ਨਹੀਂ ਆਉਂਦੀ, ਉਹੀ ਚੀਜ਼ ਓਰੀਜਨਲ ਚੱਲਦੀ ਆ।
ਹੂੰ। ਜੀ।
ਆਪਾਂ ਨੂੰ ਨਾ ਤਾਂ ਵੀ ਅ, ਸ਼ੌਂਕ ਹੈਗਾ ਵੀ ਆਪਾਂ ਫਿਲਟਰ ਜ਼ਰੂਰ ਲਾ ਲੈਂਦੀ ਆ ਮੈਂ, ਕਿਉਂਕਿ ਦੁਨੀਆ ਹੀ ਲਾਈ ਜਾਂਦੀ ਆ ਹਨਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਉਹ ਰੀਲ ਬਣਵਾਈ, ਕਿਸੇ ਗਵਾਂਢੀ ਦੇ ਮੁੰਡੇ ਨੂੰ ਮੈਂ ਬੁਲਾਇਆ, ਮੈਂ ਕਿਹਾ ਵੀ ਅੱਜ ਮੇਰੀ ਰੀਲ ਬਣਾ ਦੇ।
ਹੂੰ ਹੂੰ
ਰੀਲ ਤੂੰ ਇਹੋ ਜਿਹੀ ਬਣਾਉਣੀ ਆ ਵੀ ਜਿਹੜੀ ਰਾਤੇ ਰਾਤ ਆਪਣੀ ਮਿਲੀਅਨ 'ਚ ਹੀ ਜਾਵੇ।
ਹੂੰ।
ਮੇਰੇ ਘਰੇ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਸੀਗਾ, ਤੇ ਆਪਾਂ ਫੌੜਾ ਚੱਕਿਆ ਤੇ ਹਾਂ ਕਿ ਫਿਰ ਚੱਲ ਪਿਆ ਮਿਸ ਪੂਜਾ ਦਾ ਗਾਣਾ, ਹੁਣ ਤੱਕ ਨੀਵੇਂ ਰਹਿ ਰਹਿ ਕੇ ਅਸੀਂ ਘੁੱਟ ਸਬਰ ਦੇ ਭਰ ਲਏ।
ਠੀਕ ਹੈ। ਹੂੰ। ਸਬਰ ਦੇ ਭਰ ਲਈ।
ਭਰਾਵਾ ਜਦੋਂ ਐਂਡ ਵਾਲਾ ਸੀਨ ਸੀਗਾ ਤੇ ਮੈਂ ਅਮਰੂਦਾਂ ਦੇ ਬੂਟੇ ਤੇ ਨਾ ਜੜ ਚ ਮਾਰਿਆ ਫੌੜਾ। ਜਦੋਂ ਮੈਂ ਜੜ ਚ ਮਾਰਿਆ ਤੇ ਅਮਰੂਦਾਂ ਦਾ ਬੂਟਾ ਤਾਂ ਗਿਆ ਬਾਈ ਟੁੱਟ, ਪਰ ਉਹ ਅਮਰੂਦਾਂ ਦੇ ਬੂਟੇ ਨਾਲ ਅੱਜ Kirna bathinda, Kirna bathinda, Kirna.
ਹਾਂ।
ਤੜਕੇ ਨੂੰ ਸਾਡੇ ਘਰੇ ਭਰਾਵਾ ਲੋਕ ਆ ਗਏ।
ਕਿਆ ਬਾਤ ਹੈ।
ਆਂਢ ਗੁਆਂਢ ਵਾਲੇ ਕਹਿੰਦੇ Kirna ਤੂੰ ਫੇਮਸ ਹੋ ਗਈ, ਤੂੰ ਤਾਂ ਫੇਮਸ ਹੋ ਗਈ।
ਹੂੰ ਹੂੰ
ਸਾਨੂੰ ਮੈਨੂੰ ਤਾਂ ਨਾ ਤਾਂ ਫੇਮਸ ਦਾ ਪਤਾ, ਆਪਾਂ ਝੂਠ ਨਹੀਂ ਬੋਲਦੇ, ਨਾ ਆਪਾਂ ਨੂੰ ਵਾਇਰਲ ਦਾ ਪਤਾ ਸੀ।
ਹੂੰ ਹੂੰ ਹੂੰ
ਉਹਨੇ ਆ ਕੇ ਬੰਦੇ ਨੇ ਮੇਰਾ ਫੋਨ ਫੜ ਲਿਆ, ਮੈਨੂੰ ਕਹਿੰਦਾ ਕਮਲ ਗਿਆ ਦੇਖ ਤੇਰੀ ਵੀਡੀਓ ਮਿਲੀਅਨ ਚ।
ਹੂੰ।
ਹੂੰ।
ਮੈਂ ਕਿਹਾ ਇਹਨੇ ਤਾਂ ਮੈਂ ਰਾਤ ਪਾਈ ਆ।
ਹੂੰ।
ਤੇ ਫਿਰ ਮੈਂ ਉਹਦੇ ਮੁੰਡੇ ਨੂੰ ਪੁੱਛਦੀ ਆ, ਸਾਡੇ ਤੋਰੀ ਮੂਹੇ ਨੂੰ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਤੋਰੀ, ਮੈਂ ਕਿਹਾ ਇੱਧਰ ਮੇਰੀ ਗੱਲ ਸੁਣ। ਤੇ ਉਹ ਕਹਿੰਦਾ ਦੱਸ। ਮੈਂ ਕਿਹਾ ਨਾ ਫੇਮਸ ਤੇ ਮਿਲੀਅਨ ਕੀ ਹੁੰਦਾ?
ਹਾਂ।
ਕਹਿੰਦਾ ਉਹਨੇ ਜਦੋਂ ਭਰਾਵਾ ਦੇਖਿਆ ਮੇਰਾ ਇੰਸਟਾਗ੍ਰਾਮ ਖੋਲ ਕੇ, ਉਹ ਕਹਿੰਦਾ ਮੰਮੀ ਤੇਰੀ ਆਹ ਵੀਡੀਓ ਵਾਇਰਲ ਹੋ ਗਈ, ਹੁਣ ਕਹਿੰਦਾ ਅੱਜ ਤੋਂ ਬਾਅਦ ਤੂੰ ਕਿਸੇ ਨੂੰ ਫੋਨ ਨਾ ਫੜਾਈ।
ਹੂੰ। ਕਿਆ ਬਾਤ ਹੈ। ਠੀਕ ਹੈ।
ਮੈਂ ਕਿਹਾ ਵੀ ਕਿਉਂ?
ਹੂੰ।
ਆਖੇ ਵੀ ਲੋਕੀ ਨਾ ਕਿ ਉਹ ਬੇਈਮਾਨਾ ਕਰ ਜਾਣਗੇ।
ਹੂੰ।
ਉਸ ਤੋਂ ਬਾਅਦ ਭਰਾਵਾ ਮੇਰੇ ਕੋਲ ਤਾਂ ਸੜਿਆ ਜਿਹਾ ਫੋਨ ਸੀਗਾ, ਆਪਾਂ ਝੂਠ ਨਹੀਂ ਬੋਲਦੇ।
ਹੂੰ। ਹੂੰ।
ਤੇ ਮੈਂ ਤਾਂ ਕਿਸੇ ਨੂੰ ਨਾ ਫੜਾਇਆ ਕਰਾਂ, ਮੈਂ ਤਾਂ ਆਪਦੇ ਘਰ ਵਾਲੇ ਨੂੰ ਵੀ ਫੋਨ ਫੜਾਉਣਾ ਬੰਦ ਕਰਤਾ। ਪਹਿਲਾਂ ਮੈਂ ਉਹਨੂੰ ਅੱਗੇ ਫੜਾ ਫੜੂ ਦਿੰਦੀ ਸੀਗੀ, ਮੈਂ ਕਿਹਾ ਮੈਨੂੰ ਤਾਂ ਬੱਬੂ ਨੇ ਮਨਾ ਕੀਤਾ ਵੀ ਕਿਸੇ ਨੂੰ ਫੜਾਉਣਾ ਨਹੀਂ ਹੈਗਾ ਗਾ।
ਹੂੰ। ਹੂੰ।
ਤੇ ਫਿਰ ਉਹ ਮੈਨੂੰ ਕੀ ਪਤਾ ਸੀਗਾ ਵੀ ਇਹ ਵੀ ਬਾਹਰ ਵਾਲਿਆਂ ਨੂੰ ਕਿਸੇ ਨੂੰ ਕਹਿ ਰਿਹਾ, ਆਪਾਂ ਤਾਂ ਘਰਦਿਆਂ ਨੂੰ ਬੰਦ ਕਰਤਾ ਸੀਗਾ।
ਜੀ। ਘਰ ਘਰਦਿਆਂ ਨੇ ਬੰਦ ਕਰਤਾ, ਮੈਂ ਨੀ ਬਣਾਉਂਦੀ।
ਹਾਂਜੀ ਹਾਂਜੀ।
ਫਿਰ ਪਰਿਵਾਰ ਦੇ ਵਿੱਚ ਸਾਰਾ ਸਪੋਰਟ ਵਧੀਆ ਰਿਹਾ ਜੀ ਪਰਿਵਾਰ ਦਾ ਸ਼ੁਰੂ ਤੋਂ?
ਹਾਂ, ਪਰਿਵਾਰ ਦੇ ਵਿੱਚ ਮੇਰੇ ਪੇਕਿਆਂ ਤੋਂ ਤਾਂ ਨਹੀਂ ਸਪੋਰਟ ਸੀਗੀ ਆਪਾਂ ਨੂੰ, ਆਪਾਂ ਨਹੀਂ ਮਾਰਦੇ ਝੂਠ, ਕਿਉਂਕਿ ਉਹ ਸੀਗੇ ਗਰੀਬ।
ਹੂੰ। ਹੂੰ।
ਉਹਨਾਂ ਨੂੰ ਸਿਰਫ ਗੋਹੇ ਕੂੜੇ ਤੱਕਰ ਮਤਲਬ ਸੀਗਾ ਵੀ ਗੋਹਾ ਕੂੜਾ ਕਰ ਲਿਆ ਜ਼ਿਮੀਂਦਾਰਾਂ ਦੇ ਘਰੇ, ਉੱਥੇ ਆਪਾਂ ਰੋਟੀ ਪਾਣੀ ਖਾ ਲਿਆ, ਠੀਕ ਹੈ ਜੀ।
ਹੂੰ। ਹੂੰ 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 ਹੂੰ।
ਤੇ ਬਾਕੀ ਭੱਠਿਆਂ ਭੁੱਠਿਆਂ ਦੇ ਕੰਮ ਕਰਦੇ ਸੀਗੇ ਘਰ ਦੇ ਸਾਡੇ, ਤੇ ਉੱਥੋਂ ਆਪਾਂ ਨੂੰ ਸਪੋਰਟ ਨਹੀਂ ਸੀਗੀ।
ਹੂੰ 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 ਹੂੰ।
ਪਰ ਮੇਰੇ ਘਰ ਵਾਲੇ ਕਿੰਨੋਂ ਮੈਨੂੰ ਪੂਰੀ ਸਪੋਰਟ ਆ, ਫੁੱਲ ਸਪੋਰਟ ਆ।
ਜੀ।
ਹੁਣ ਆਪਾਂ ਆਪਦਾ ਖੁੱਲ ਕੇ ਇੰਜੋਏ ਕਰਦੇ ਆ, ਜ਼ਿੰਦਗੀ ਜੀਂਦੇ ਆ ਭਰਾਵਾ ਆਪਦੀ ਵਧੀਆ, ਜਿੰਨੀ ਵੀ ਹੋ ਸਕੇ।
ਹੂੰ। ਜੀ। ਜੀ ਜੀ। ਫਿਰ ਕ- ਉਹਨਾਂ ਨੂੰ ਫਿਰ ਇੱਕ ਅੱਜ ਦੇ ਟਾਈਮ ਦੇ ਜਿਹੜੇ ਟਾਈਮ ਉਦੋਂ ਬੋਲਦੇ ਸੀ ਸਟਾਰਟਿੰਗ ਦੇ ਵਿੱਚ, ਆਹ Kirna ਕੀ ਕਰਨ ਲੱਗ ਗਈ, ਆਹ ਕੀ ਕਰਦੀ ਹੈ, ਅੱਜ ਦੇ ਟਾਈਮ ਉਹਨਾਂ ਉਹਨਾਂ ਲਈ ਕੀ ਕਹਿਣਾ ਚਾਹੋਗੇ ਫਿਰ?
ਉਹਨਾਂ ਨੂੰ ਮੈਂ ਇਹੀ ਕਹੂੰਗੀ ਤੁਸੀਂ ਲੱਗੇ ਰਹੋ ਆਪਦੇ ਕੰਮ ਤੇ, ਮੈਂ ਆਪਦਾ ਕੰਮ ਖਿੱਚੀ ਤੁਰੀ ਆਉਂਦੀ ਆ।
ਹੂੰ।
ਲੋਕਾਂ ਦਾ ਕੰਮ ਹੈ ਜੀ, ਦੇਖੋ ਇਹਨਾਂ ਨੇ ਬਾਬੇ ਨਾਨਕ ਨੂੰ ਛੱਡਿਆ?
ਨਹੀਂ।
ਨਹੀਂ ਛੱਡਿਆ ਨਾ।
ਨਹੀਂ, ਕੋਈ ਨਹੀਂ ਛੱਡਦੇ ਕਿਸੇ ਨੂੰ।
ਕਿਹਨੂੰ ਛੱਡਿਆ ਇਹਨਾਂ ਨੇ? ਫੇਰ ਬਸ, ਤੇ ਫਿਰ ਮੈਂ ਕੀ ਚੀਜ਼ ਆ ਹਨਾ?
ਹੂੰ। ਹੂੰ।
ਆਪਾਂ ਤਾਂ ਕੋਈ ਵੀ ਚੀਜ਼ ਨਹੀਂ ਨਾ ਹੈਗੇ, ਆਪਾਂ ਤਾਂ ਕੁਛ ਵੀ ਨਹੀਂ ਬਾਬੇ ਨਾਨਕ ਦੇ ਅੱਗੇ।
ਬਿਲਕੁਲ। ਆਪਾਂ ਤਾਂ ਤਣਕੇ ਤਣਕੇ ਵੀ ਨੇ। ਜੀ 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 ਜੀ।
ਇਹ ਵੀ ਦੁਨੀਆ ਬਸ ਬੋਲੀ ਜਾਣ ਦੇ, ਦੁਨੀਆ ਦਾ ਕੰਮ ਆ ਜੀ।
ਹੂੰ।
ਆਪਾਂ ਆਪਦਾ ਕੰਮ ਆਪਣੀ ਵਧੀਆ ਵਾਹਿਗੁਰੂ ਨੇ ਬਾਂਹ ਫੜੀ ਆ, ਆਪਾਂ ਆਪਦਾ ਕੰਮ ਖਿੱਚੀ ਜਾਣਾ, ਆਪਾਂ YouTube ਤੇ ਵੀ ਖਿੱਚੀ ਜਾਣਾ ਤੇ ਇੰਸਟਾ ਤੇ ਵੀ ਖਿੱਚੀ ਜਾਣਾ।
ਹੂੰ। ਹੂੰ। ਫਿਰ ਗਾਇਜ਼ ਵੀ ਗਾਇਜ਼ ਗਾਇਜ਼ ਹੁੰਦੀ ਰਹਿਣੀ ਹੈ।
ਦੁਨੀਆ ਕਿਸੇ ਨੂੰ ਨਹੀਂ, ਫਰੈਂਡ ਫਰੈਂਡ ਹੁੰਦੀ ਆ ਜੀ ਆਪਣੀ, ਗੈਸ ਗੁੱਸ ਨਹੀਂ ਮੇਰੀ ਹੁੰਦੀ।
Friend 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 friend.
ਆਪਣੀ ਗੈਸ ਗੁੱਸ ਘੱਟ ਹੀ ਨਿਕਲਦੀ, ਆਪਣੀ ਤਾਂ ਫਰੈਂਡ ਫਰੈਂਡ ਹੀ ਹੁੰਦੀ ਆ। ਸਿੱਧੀ ਜਿਹੀ ਗੱਲ ਆ ਭਰਾਵਾ। ਬ੍ਰਾਂਡ ਪਾਈ ਦੇ ਬ੍ਰਾਂਡ, ਠੀਕ ਆ। ਆ ਡੇਢ ਸੌ ਵਾਲੇ ਬੂਟ ਪਾਏ ਆਪਾਂ, ਇੱਥੇ ਆਏ ਆ ਤੁਹਾਡੇ ਆਫਿਸ ਦੇ ਵਿੱਚ ਅੱਜ, ਠੀਕ ਆ।
ਜੀ ਜੀ ਜੀ।
ਤੇ ਪੰਜ ਹਜ਼ਾਰ ਦਾ ਮੇਰੇ ਸੂਟ ਪਾਇਆ।
ਹਾਂ।
ਇਹ ਆਪਾਂ ਨੂੰ ਲੀੜਾ ਕੱਪੜਾ ਆਉਂਦਾ ਜੀ ਬਾਹਰੋਂ, ਇਹ ਲੰਡਨ ਤੋਂ ਆਇਆ।
ਆਏ ਹਾਏ। ਨੇੜੇ ਤੇੜੇ ਵੀ ਨਹੀਂ ਖੜਦੇ ਬਠਿੰਡੇ ਦੇ ਨੇੜੇ, ਚੰਡੀਗੜ੍ਹ ਚੰਡੀਗੜ੍ਹ ਤੋਂ ਸਿੱਧਾ ਲੰਡਨ ਹੀ ਆਉਂਦਾ।
ਬਠਿੰਡੇ ਦੀ ਆਪਾਂ ਚੀਜ਼ ਲੈਂਦੇ ਨੀ, ਮੈਂ ਤਾਂ ਬੂਟ ਤਾਂ ਰੇਹੜੀ ਤੋਂ ਜ਼ਰੂਰ ਲੈ ਲਏ ਡੇਢ ਸੌ ਵਾਲੇ। ਲੀੜੇ ਲੀੜੇ ਕੱਪੜੇ ਆਪਾਂ ਨੂੰ ਬਾਹਰੋਂ ਫਰੈਂਡ ਹੀ ਭੇਜ ਦਿੰਦੇ ਆ ਜੀ ਆਪਣੇ, ਬਹੁਤ ਪਿਆਰ ਕਰਦੇ ਆਪਾਂ ਨੂੰ।
ਪਰ ਜੀ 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 ਜੀ।
ਹਾਂਜੀ।
ਤੇ ਉਹਨਾਂ ਫਰੈਂਡ ਲਈ ਥੋੜੇ ਜਿਹੇ ਕੁਝ ਇੱਕ ਆਪਾਂ ਪਤਾ ਸੀਗਾ, ਆਪਾਂ ਪੋਡਕਾਸਟ ਕੀਤਾ ਵੀ ਤੁਹਾਨੂੰ ਗਾਣਾ ਦੇ ਵਿੱਚ ਬਾਹ ਕਾਫੀ ਮਹਾਰਤ ਆ ਵੀ ਚੰਗਾ ਗਾ ਲੈਂਦੇ ਹੋ। ਇੱਕ ਆਪਦੇ ਫਰੈ- ਆਪਣੇ ਫਰੈਂਡਸ ਲਈ ਆਪਣੇ
ਇੱਕ ਫਰੈਂਡਾਂ ਲਈ ਮੈਂ ਆਪਣੇ ਅ, ਗਾਣਾ ਗਾ ਰਹੀ ਹਾਂ ਲਵ ਹੀਰੇ ਬਾਈ ਦਾ।
ਆਏ ਹਾਏ।
ਹਾਏ ਨਾ ਵੇ ਸੱਜਣਾ ਨਾ ਕਿਉਂ ਹੋਰ ਰਵਾਉਣਾ ਤੂੰ, ਆਹ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਣਾ ਤੂੰ। ਹਾਏ ਦਿਲ ਪੁੱਛਿਆ Kirna ਦਾ ਹਾਏ ਦਿਲ ਪੁੱਛਿਆ Kirna ਦਾ, ਵੇ ਮੈਂ ਕਿੱਦਾਂ ਹੱਸਦੀ ਹਾਂ ਗਹਿਣੇ ਦੇਖ ਕੇ, ਵੇ ਆਕਾਰ ਦੇਖ ਕੇ ਕਹਿਤਾ Kirna ਬਠਿੰਡੇ ਵਾਲੀ ਸੌਖੀ ਵਸਦੀ ਆ, ਕਿ ਮੈਂ ਸੌਖੀ ਵਸਦੀ ਹਾਂ।
ਹੂੰ ਹੂੰ ਆਏ ਹਾਏ ਆਏ ਹਾਏ ਹਾਏ। ਸੋ ਇਸ ਵੀਡੀਓ ਨੂੰ ਦੇਖ ਕੇ ਨਾ ਤੁਸੀਂ ਜਿਹੜੇ ਨੇੜੇ ਨੇੜੇ ਤੇੜੇ ਗੀਤਕਾਰ ਨੇ, ਕੰਪਨੀ ਵਾਲਿਆਂ ਨੇ, Kirna ਬਠਿੰਡੇ ਨੂੰ ਕੰਟੈਕਟ ਕਰ ਲਓ। ਤੁਹਾਡੇ ਜਿਹੜੇ ਵਿਊ ਨੇ ਮਿਲੀਅਨ ਚ ਹੋਣਗੇ, ਨਾਲ ਨਾਲ ਫ੍ਰੀ ਦੇ ਵਿੱਚ ਰੀਲਾਂ ਬਣਨਗੀਆਂ ਤੇ ਨਾਲ ਇੱਕ ਗਾਣਾ ਇੱਕ ਵਧੀਆ ਮਿਲ ਜੂਗਾ।
ਇੱਕ ਮੇਰਾ ਬਚਪਨ ਦਾ ਗਾਣਾ ਸੁਣ ਕੇ ਜਾਇਓ ਜੀ।
ਹਾਂ ਹਾਂ
ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ,
ਆਏ ਹਾਏ।
ਕਰ ਦਿਓ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚ ਨਾ।
ਜਿਹੜਾ Kirna ਬਠਿੰਡੇ ਨੇ ਗਾਣਾ ਗਾਇਆ ਨਾ, ਇੱਕ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਕਿਹੜੇ ਸਿੰਗਰ ਦਾ ਗਾਣਾ, ਤੇ ਕਮੈਂਟ ਸੈਕਸ਼ਨ ਦੇ ਵਿੱਚ ਉਹਨਾਂ ਨੂੰ ਟੈਗ ਕਰ ਦਿਓ ਤਾਂ ਜੋ ਜਿਹੜਾ ਸਿੰਗਰ ਆ Kirna ਬਠਿੰਡੇ ਨੂੰ ਕੰਟੈਕਟ ਕਰੇ ਤੇ ਆਪਦੇ ਨਾਲ ਥੋੜਾ ਹੈਗਾ ਸੁਪਨਾ।
ਹਾਂਜੀ, ਸੁਪਨਾ ਹੈਗਾ ਜੀ, ਮੈਂ ਆਪਾਂ ਸਟੇਜ ਤੇ ਗਾਉਣਾ ਜੀ।
ਹਾਂ।
ਸੋਨੂ ਸੀਤੋ ਵਾਲਾ ਧੱਕ ਪਾਈ ਜਾਂਦਾ ਤੇ Kirna ਕਾ ਪਿੱਛੇ ਰਹਿ ਜੇ ਫਰੈਂਡ। ਮੇਰੇ 'ਚ ਤਾਂ ਸੁਰ ਵੀ ਹੈਗੇ ਮਾੜੇ ਮੋਟੇ।
ਇਹ ਹੁਣ ਫਰੈਂਡਾਂ ਦੀ ਜ਼ਿੰਮੇਵਾਰੀ ਹੈ ਇਹਨਾਂ Kirna ਬਠਿੰਡੇ ਵਾਲ ਨੂੰ ਕਿੱਥੇ ਤੱਕ ਲੈ ਕੇ ਜਾਣਾ। ਬਾਕੀ ਕਲਾਕਾਰੀ ਤੁਸੀਂ ਦੇਖ ਰਹੇ ਹੋ ਤੇ ਸਿੰਗਿੰਗ ਦੇ ਵਿੱਚ ਤੁਹਾਡੀ ਜ਼ਿੰਮੇਵਾਰੀ ਹੈ ਫਰੈਂਡੋ। ਤੇ ਨੀਚੇ ਕਨੈਕਟ ਥੱਲੇ ਜਿਹੜਾ ਸਿੰਗਰ ਆ ਉਹਨੂੰ ਟੈਗ ਕਰ ਦਿਓ, ਜਿਹੜੀ ਕੰਪਨੀ ਤੋਂ ਕਹਿੰਦੇ ਆ ਤੁਸੀਂ ਆਹ ਕੰਪਨੀ ਦੇ ਵਿੱਚੋਂ ਮੈਂ Kirna bathinda ਦਾ ਗਾਣਾ ਆਵੇ, ਉਹ ਥੱਲੇ ਟੈਗ ਕਰੋ ਤਾਂ ਜੋ ਕੰਪਨੀ ਸਿੱਧੀ Kirna bathinda ਨੂੰ ਕੰਟੈਕਟ ਕਰ ਲੇ। ਸਹੀ ਕਿਹਾ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ
ਬਾਕੀ ਫਰੈਂਡ ਆਪਾਂ ਨੂੰ ਬਾਈ ਗੁਲਾਬ ਸਿੱਧੂ ਨੇ ਆਪਾਂ ਨੂੰ ਸਪੋਰਟ ਕਰਦਾ ਵਿਚਾਰਾ, ਤੇ ਬਹੁਤ ਧੰਨਵਾਦ ਆ ਬਾਈ ਗੁਲਾਬ ਸਿੱਧੂ ਦਾ ਸਾਡੇ ਦਾ, ਹਨਾ।
ਹਾਂ ਹੂੰ
ਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ, ਆਪਾਂ ਗੁਲਾਬ ਸਿੱਧੂ ਬਾਈ ਦੇ ਫੈਨ ਆ ਪੂਰੇ ਤਗੜੇ ਕੱਟੜ, ਤੇ ਆਪਾਂ ਬਾਈ ਨੂੰ ਮਿਲ ਮਿਲ ਕੇ ਵੀ ਆਉਣਾ, ਮਿਲਣ ਜਾਵਾਂਗੇ।
ਹੂੰ ਜੀ।
ਤੇ ਬਾਕੀ ਹੋਰ ਦੱਸ ਦਿਓ ਕੋਈ ਗੱਲਬਾਤ।
ਬਾਕੀ ਫਿਰ ਸਾਰਾ ਪੋਡਕਾਸਟ ਆਪਣਾ ਦੇਖ ਹੀ ਲੈਣਗੇ।
ਹਾਂਜੀ, ਬਾਕੀ ਇਹਨਾਂ ਦੇ ਚੈਨਲ ਤੇ ਦੱਸ ਦਿਓ ਬਾਈ ਤੁਹਾਡਾ।
ਇੰਦਰ ਬਰਾੜ ਚੈਨਲ ਆ ਜਿਹੜਾ ਆਪਣਾ YouTube ਉੱਤੇ ਜੀ, ਉੱਥੇ ਸਾਰਾ ਮੈਂ ਆਪਣਾ Kirna bathinda ਪੋਡਕਾਸਟ ਕੀਤਾ। ਕਈਆਂ ਨੂੰ ਨਹੀਂ ਪਤਾ ਹੋਣਾ Kirna bathinda ਕਿੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ, ਪੋਡਕਾਸਟ ਦੇਖਿਓ ਤੇ ਨਾਲ ਨਾਲ ਆਪਦੀ ਪ੍ਰਤੀਕਿਰਿਆਵਾਂ ਦਿਓ। ਕਮੈਂਟ ਸੈਕਸ਼ਨ ਨੀਚੇ ਆਪਣੀਆਂ ਤੁਸੀਂ ਆਪਦੀ ਭਾਵਨਾਵਾਂ ਪ੍ਰਗਟ ਕਰ ਸਕਦੇ ਹੋ। ਤੇ ਹੋਰ ਕੁਛ ਹੀ ਇਸ ਤੋਂ ਇਲਾਵਾ?
ਬਾ thank you, ਧੰਨਵਾਦ ਬਾਈ ਜਿਨ੍ਹਾਂ ਨੇ ਸਾਡਾ ਇੰਨਾ ਟਾਈਮ ਵੇਸਟ ਕਰਤਾ। ਤੇ ਹੁਣ।